ਇਹ ਸਿਰਫ 6-7 ਕੁ ਕਿੱਲੇ ਚੱਲਿਆ ਹੋਇਆ ਰੂਟਾਵੇਟਰ ਹੈ ਜੀ, ਸ਼ਕਤੀਮਾਨ ਕੰਪਨੀ ਦਾ 7 ਫੁੱਟਾ। ਸਵਾਗਤ ਹੈ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦਾ ਸਾਰੇ ਵੀ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਤੇ ਅੱਜ ਬਾਈ ਆਪਾਂ ਪਹੁੰਚੇ ਆ ਨਵੇਂ ਸ਼ਹਿਰ ਵਾਲੀ ਜਿਹੜੀ ਨਵੀਂ ਡੀਲਰਸ਼ਿਪ ਖੋਲ੍ਹੀ, ਆਪਾਂ ਉਸ ਡੀਲਰਸ਼ਿਪ ਦੇ ਉੱਤੇ ਪਹੁੰਚੇ ਆ ਤੇ ਨਵਾਂ ਕੰਮ ਆਪਾਂ ਇੱਥੇ ਸਟਾਰਟ ਕੀਤਾ। ਤੇ ਅੱਜ ਬਾਈ ਆਪਾਂ ਰੂਟਾਵੇਟਰ ਵੀ ਨਵਾਂ ਦਵਾਂਗੇ, ਇਸ ਡੀਲਰਸ਼ਿਪ ਤੋਂ ਹੀ ਆਪਾਂ ਰੂਟਾਵੇਟਰ ਦਵਾਂਗੇ ਨਵਾਂ। ਤੇ ਵੀਡੀਓ 'ਚ ਬਣੇ ਰਹੋ। ਇੱਕ ਬਾਈ ਆਪਾਂ ਤੁਹਾਨੂੰ ਸੈਕਿੰਡ ਹੈਂਡ ਰੂਟਾਵੇਟਰ ਵੀ ਦਿਖਾਉਣਾ, ਸਵੈਨ ਕੰਪਨੀ ਦਾ ਰੂਟਾਵੇਟਰ ਆ, ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਆ, ਦਿਖਾਵਾਂਗੇ ਤੁਹਾਨੂੰ। ਜੇ ਕਿਸੇ ਨੂੰ ਲੋੜ ਹੋਈ ਤਾਂ ਦੱਸ ਦਿਓ। ਤੇ ਬਾਕੀ ਬਾਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਘੈਂਟ ਤੋਂ ਘੈਂਟ ਵੀਡੀਓ ਲੈ ਕੇ ਹਾਜ਼ਰ ਤੁਹਾਡੇ ਲਈ ਹੁੰਦੇ ਰਹਾਂਗੇ। ਜਾਣਕਾਰੀਆਂ ਨਵੇਂ ਪੁਰਾਣੇ ਇੰਪਲੀਮੈਂਟਾਂ ਬਾਰੇ, ਨਵੇਂ ਰੂਟਾਵੇਟਰਾਂ ਬਾਰੇ, ਟਰੈਕਟਰਾਂ ਬਾਰੇ ਸਾਰੀ ਇਸ ਚੈਨਲ ਦੇ ਵਿੱਚ ਆਪਾਂ ਤੁਹਾਨੂੰ ਦਿੰਦੇ ਰਹਾਂਗੇ, ਨਵੇਂ ਪੁਰਾਣੇ ਇੰਪਲੀਮੈਂਟਾਂ ਬਾਰੇ। ਤੇ ਬਾਕੀ ਸਬਸਿਡੀ ਕਦੋਂ ਆਉਣੀ ਆ, ਕਿਵੇਂ ਨਿਕਲੂਗੀ, ਕਿਵੇਂ ਭਰਨੀ ਆ, ਉਹਦੀ ਵੀ ਜਾਣਕਾਰੀ ਦਿੰਦੇ ਰਹਾਂਗੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ 'ਚ ਬਣੇ ਰਹੋ ਬਾਈ ਇਦਾਂ ਹੀ। ਹੁਣ ਆਪਾਂ ਇਹਨੂੰ ਖੁਲਾਵਾਂਗੇ ਜੀ ਉਰੇ, ਖੁਲਾ ਕੇ ਫਿਰ ਬਾਈ ਉਹਨਾਂ ਨੂੰ 8 ਫੁੱਟਾ ਸ਼ਕਤੀਮਾਨ ਦਾ ਰੂਟਾਵੇਟਰ ਇੱਥੋਂ ਪਵਾਈਏ ਜੀ। ਤੇ ਆਪਣੀ ਜਿਹੜੀ ਡੀਲਰਸ਼ਿਪ ਨਵੇਂ ਸ਼ਹਿਰ ਵਾਲੀ ਲੋਕੇਸ਼ਨ ਆ ਜੀ, ਉਹ ਤੁਹਾਨੂੰ ਆਪਾਂ ਪਹਿਲਾਂ ਵੀ ਦੱਸਿਆ, ਹੁਣ ਵੀ ਦੱਸ ਦਿੰਦੇ ਆ। ਇੱਧਰਲੀ ਸਾਈਡ ਜੀ ਗੜ੍ਹਸ਼ੰਕਰ ਆ ਤੇ ਆ ਨਵੇਂ ਸ਼ਹਿਰ ਤੋਂ ਆ ਰਿਹਾ। ਨਵੇਂ ਸ਼ਹਿਰ ਤੋਂ ਪੁਲ ਦੇ ਥੱਲੇ ਦੀ ਜਿਹੜਾ ਗੜ੍ਹਸ਼ੰਕਰ ਰੋਡ ਪੈਂਦਾ, ਗੜ੍ਹਸ਼ੰਕਰ ਰੋਡ ਦੇ ਉੱਤੇ ਬਾਈ ਆਪਣੀ ਇਹ ਡੀਲਰਸ਼ਿਪ ਆ ਜੀ। ਨਾਲ ਆਪਣੇ ਸਰਵਿਸ ਸਟੇਸ਼ਨ ਆ ਤੇ ਉਹ ਸਾਹਮਣੇ ਜੌਂਡੀਅਰ ਏਜੰਸੀ ਹੈ ਜੀ ਆਪਣੇ। ਰੂਟਾਵੇਟਰ ਬਾਈ ਉਹਨਾਂ ਦਾ ਆਪਾਂ ਤਿਆਰ ਕਰਤਾ ਸੀਗਾ, ਦੇਖੋ 8 ਫੁੱਟਾ ਦੋਏ ਡਿਸਕਾਂ ਲਾ ਕੇ। ਕਿਉਂਕਿ ਹੁਣ ਟਰੈਕਟਰ ਬਾਈ ਉਹਨਾਂ ਨੇ 3630 ਲਿਆਂਦਾ, 16 ਦੇ ਟਾਇਰ ਆ, ਇਸ ਕਰਕੇ 7 ਫੁੱਟਾ ਵਿੱਚ ਕਵਰ ਚ ਆਉਂਦਾ ਨਹੀਂਗਾ, ਤਾਂ ਕਰਕੇ ਬਾਈ ਉਹਨਾਂ ਨੇ 7 ਫੁੱਟਾ ਵਿੱਚ ਕਟਾ ਕੇ 8 ਫੁੱਟਾ ਜਿਹੜਾ ਰੂਟਾਵੇਟਰ ਆ ਬਾਈ ਉਹ ਲਿਆ ਵਾ। ਬਾਕੀ ਜਿਹਨੇ ਲੈਣਾ ਹੋਇਆ ਸਵੈਨ ਕੰਪਨੀ ਦਾ ਕਰ ਲਿਓ ਸੰਪਰਕ ਜੀ, ਬਿਲਕੁਲ ਨਵੀਂ ਕੰਡੀਸ਼ਨ ਚ ਰੂਟਾਵੇਟਰ ਜੀ। ਸ਼ਾਫਟਾਂ ਨਾਲ ਜੀ, ਦੋਏ ਪਾਸੇ ਡਿਸਕਾਂ ਵੀ ਆ ਜੀ, ਸ਼ਾਫਟ ਵੀ ਆ, ਦੋਏ ਪਾਸੇ ਡਿਸਕਾਂ, ਸਾਰਾ ਸਮਾਨ ਨਾਲ ਆ ਜੀ। ਕਰ ਲਓ ਬੰਦ। ਲਓ ਜੀ, ਰੂਟਾਵੇਟਰ ਪਵਾਤਾ ਬਾਈ ਉਹਨਾਂ ਨੂੰ ਜੀ ਆਪਾਂ। ਇੱਧਰ ਨੂੰ ਕਰ ਲਓ ਵੀਰੇ, ਇੱਧਰ ਨੂੰ ਕਰ ਲਓ ਵੀਰੇ, ਤੋਰ ਲਓ ਮਾੜਾ ਜਿਹਾ ਪਰੇ ਨੂੰ। ਬਾਕੀ ਹੁਣ ਗੇੜਾ ਪਵਾ ਕੇ ਦੇਖਾਂਗੇ ਜੀ ਵੀ ਕਿਹੜੇ ਹਿਸਾਬ ਨਾਲ ਘੁੰਮਦਾ ਰੂਟਾਵੇਟਰ, ਉਸ ਹਿਸਾਬ ਨਾਲ ਚੱਕਰ ਸੈੱਟ ਕਰ ਲਾਂਗੇ ਜੀ ਆਪਾਂ। ਇੱਧਰ ਨੂੰ ਘੁਮਾ ਲਓ। ਬਸ। ਬਾਕੀ ਹੁਣ ਬਾਈ PTO ਲਾ ਕੇ ਦੇਖੂਗਾ ਵੀ ਕਿੱਦਾਂ ਚੱਲਦਾ ਗੇੜਾ। 1500, 1500, 1500।
ਲਓ ਜੀ, 1500 ਤੇ ਆ ਜੀ, 1600 ਦੀ ਕਰਤਾ ਬਾਈ ਨੇ। ਦੇਖੋ ਜੀ, ਤੁਸੀਂ ਇੱਕ ਗੱਲ ਦੇਖਿਓ, 1600 ਤੇ ਚੱਲ ਰਿਹਾ ਰੂਟਾਵੇਟਰ, ਬਿਲਕੁਲ ਸਾਇਲੈਂਟ ਖੜਾ। ਨਹੀਂ ਰੂਟਾਵੇਟਰ ਐਂ ਝਪਕੇ ਜੇ ਮਾਰ ਦਿੰਦੇ ਰੇਸ ਦੇ, ਤੇ ਇਹਨੇ ਝਪਕਾ ਨਹੀਂ ਮਾਰਨਾ। ਦੇਖੋ, ਬਿਲਕੁਲ ਸਹੀ ਚੱਲ ਰਿਹਾ ਜੀ ਐਨ। ਤੇ ਬਾਕੀ ਬਹੁਤ ਮੁਬਾਰਕਾਂ ਬਾਈ ਉਹਨਾਂ ਨੂੰ ਸਾਡੇ ਵੱਲੋਂ ਵੀ ਨਵੇਂ ਰੂਟਾਵੇਟਰ ਦੀਆਂ ਜੀ। ਉਹ ਬਾਈ ਆਪਾਂ ਕਰਦੇ ਆਂ ਬਾਈ ਉਹਨਾਂ ਨਾਲ ਗੱਲ। ਹੋਰ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ ਜੀ?
ਹਾਂਜੀ, ਬਹੁਤ ਵਧੀਆ ਜੀ।
ਠੀਕ ਆ ਬਾਈ, ਕਿਹੜਾ ਪਿੰਡ ਆ ਜੀ ਬਾਈ ਆਪਣਾ?
ਆਪਣਾ ਪਿੰਡ ਮਹਿਰਮਪੁਰ ਹੈ ਜੀ।
ਮਹਿਰਮਪੁਰ ਪਿੰਡ ਪੈਂਦਾ ਜਿਹੜਾ ਰਾਹੋਂ ਦੇ ਕੋਲ ਆ, ਹਨਾ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਇਹ ਬਾਈ ਜੀ ਤੁਸੀਂ ਪਹਿਲਾਂ ਵੀ ਸ਼ਕਤੀਮਾਨ ਦਾ ਵਰਤਦੇ ਹੋ ਜਾਂ ਪਹਿਲੀ ਵਾਰ ਵਰਤਣ ਲੱਗੇ ਹੋ?
ਨਹੀਂ ਨਹੀਂ, ਪਹਿਲੀ ਵਾਰ ਵਰਤਣ ਲੱਗੇ ਸ਼ਕਤੀਮਾਨ, ਪਹਿਲਾਂ ਆਪਾਂ ਸਵੈਨੇ ਵਰਤਿਆ ਜੀ।
ਅੱਛਾ ਅੱਛਾ, ਸਵੈਨੇ ਵਰਤਦੇ ਆ, ਠੀਕ ਆ ਜੀ।
ਹਾਂਜੀ।
ਇਹ ਤੁਹਾਨੂੰ ਮਤਲਬ ਕਿਸੇ ਨੇ ਸਲਾਹ ਦਿੱਤੀ ਸੀਗੀ ਵੀ ਸ਼ਕਤੀਮਾਨ ਦਾ ਹੀ ਲਿਓ, ਕੀ ਕਿਵੇਂ ਸੀਗਾ ਜੀ ਸਿਸਟਮ?
ਪਹਿਲਾਂ ਇਹ ਸਾਡੇ ਚੱਲਦਾ ਸੀਗਾ ਜੀ ਰਿਸ਼ਤੇਦਾਰਾਂ ਕੋਲ, ਤੇ ਫਿਰ ਉਹਨੇ ਸਾਨੂੰ ਦੱਸਿਆ ਜੀ ਕਿ ਰੂਟਾਵੇਟਰ ਬਹੁਤ ਵਧੀਆ ਆ ਤੇ ਖੇਤਾਂ 'ਚ ਪਰਫਾਰਮੈਂਸ ਵਧੀਆ, ਟਰੈਕਟਰ ਤੇ ਵੀ ਲੋਡ ਘੱਟ ਲੈਂਦਾ ਆ, ਤੇ ਤਾਂ ਕਰਕੇ ਹੁਣ ਆਪਾਂ ਲੈ ਕੇ ਚੱਲੇ ਆ।
ਠੀਕ ਆ, ਠੀਕ ਆ ਜੀ। ਹਾਂਜੀ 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 ਹਾਂਜੀ।
ਬਾਕੀ ਦੇਖਦੇ ਹਾਂ ਹੁਣ ਜਾ ਕੇ ਚਲਾ ਕੇ ਕਿੱਦਾਂ ਆ।
ਚਲਾ ਕੇ ਦੇਖਣਾ ਹੈ ਨਾ ਜੀ।
ਹਾਂਜੀ, ਫੇਰ ਦੱਸਾਂਗੇ ਦੁਬਾਰਾ।
ਤੇ ਬਾਕੀ ਸਲਾਹ ਤਾਂ ਬਾਈਆਂ ਦੀ ਮੈਂ ਕਹਿੰਦਾ 9 ਫੁੱਟ ਦੀ ਹੋ ਸੀਗੀ ਹਨਾ, ਵੀ 9 ਫੁੱਟ ਲੈ ਕੇ ਚੱਲੀਏ, ਪਰ ਉਧਰ ਰਾਹਾਂ ਰੂਹਾਂ ਕਰਕੇ ਕਹਿੰਦੇ
ਹਾਂਜੀ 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 ਹਾਂਜੀ। ਰਾਹਾਂ ਥੋੜੀ ਤੰਗੀ ਕਰਕੇ ਫੇਰ 8 ਫੁੱਟਾ ਹੀ ਲਿਆ ਜੀ।
ਫਿਰ 8 ਫੁੱਟ ਹੀ ਲਿਆ। ਚਲੋ ਠੀਕ ਆ ਬਾਈ, ਮੁਬਾਰਕਾਂ ਬਾਈ ਤੁਹਾਨੂੰ ਬਹੁਤ ਬਹੁਤ।
ਹਾਂਜੀ।
ਲਓ ਬਾਈ ਜੀ, ਆਪਣੇ ਕੋਲ ਆ ਗਿਆ ਨਵਾਂ ਰੂਟਾਵੇਟਰ, ਦੋਨੇ ਨਵੇਂ ਆ ਗਏ, ਨਵਾਂ ਮਾਲ ਆ ਗਿਆ। ਇੱਕ 8 ਫੁੱਟਾ ਰੂਟਾਵੇਟਰ ਹੈ ਜੀ ਤੇ ਇੱਕ ਆਇਆ 9 ਫੁੱਟਾ ਰੂਟਾਵੇਟਰ ਨਵੇਂ ਸ਼ਹਿਰ ਵਾਲੇ ਪਾਸੇ। ਤੇ ਸਾਡਾ ਪੱਕਾ ਆੜੀ ਆ ਵਿੱਕੀ ਬਾਈ। ਹੋਰ ਵਿੱਕੀ ਬਾਈ ਕੀ ਹਾਲ ਚਾਲ ਆ?
ਹਾਂ, ਠੀਕ ਠਾਕ ਐਨ ਵਧੀਆ।
ਓਕੇ ਆ ਕੰਮ ਬਾਈ ਪੂਰਾ?
ਓਕੇ ਓਕੇ। ਹਾਂ, ਲੈਂਦੇ ਸ਼ਕਤੀਮਾਨ ਦੇ ਦੋ ਰੂਟਾਵੇਟਰ, 8 ਤੇ 9 ਫੁੱਟ,
ਓਕੇ ਵੀਰੇ। ਹਾਂ ਜੀ ਹਾਂ, 8 ਤੇ 9 ਫੁੱਟ। ਹੁਣ ਇੱਧਰ ਵੀ ਬਾਈ ਆਪਾਂ ਕੰਮ ਪੂਰਾ ਖਿੱਚ ਕੇ ਰੱਖਣਾ ਬਾਈ ਆਹ ਡੀਲਰਸ਼ਿਪ ਤੇ ਵੀ।
ਟੌਪ ਮਾਡਲ, ਟੌਪ ਮਾਡਲ। ਤੇ ਬਸ ਬਸ ਬਸ, ਕੋਈ ਚੱਕਰ ਨਹੀਂ ਮਹਾਰਾਜ, ਸੁੱਖ ਰੱਖੇ ਬਸ।
ਬਸ ਠੀਕ।
ਚੱਕਦੇ ਰਹੋ ਭਾਈ।
ਹਾਂ ਜੀ ਹਾਂ। ਲਓ ਜੀ, ਤੇ ਘੋੜੀ ਬਾਈ ਅਸੀਂ ਆਪਦੀ ਸਪੈਸ਼ਲ ਬਣਵਾਈ ਆ ਗਾਡਰ ਜੇ ਲਾ ਕੇ, ਪਹਿਲਾਂ ਵੀ ਸਾਨੂੰ ਕੰਮ ਦਿੰਦੀ ਆ। ਦੇਖਣ ਨੂੰ ਬਰੀਕ ਗਾਡਰ ਨੇ ਪਰ ਬਹੁਤ ਮਜ਼ਬੂਤ ਨੇ ਜੀ। 10-10 ਕੁਆਂਟਲ ਦੇ ਜੀ, 8-8 ਕੁਆਂਟਲ ਦੀਆਂ ਚੀਜ਼ਾਂ ਆਰਾਮ ਨਾਲ ਲਾ ਦਿੰਦੀ ਆ ਇਹ। ਲਓ ਵੀਰੇ, ਆਪਣੇ ਕੋਲ ਨਾ ਜੀ ਸ਼ਕਤੀਮਾਨ ਦਾ ਰੂਟਾਵੇਟਰ ਵੀ ਖੜਾ ਵਾ ਜੀ। ਬਾਈ ਇਹ ਤੁਹਾਨੂੰ ਦੇਖਣ ਨੂੰ ਲੱਗ ਰਿਹਾ ਵੀ ਬਿਲਕੁਲ ਨਵਾਂ ਵਾ, ਪਰ ਇਹ ਸੈਕਿੰਡ ਹੈਂਡ ਰੂਟਾਵੇਟਰ ਆ। ਹਜੇ ਉੱਪਰੋਂ ਆ ਗੱਦੇ ਜੇ ਵੀ ਨਹੀਂ ਲਹੇ। ਸਿਰਫ 6-7 ਕਿੱਲੇ ਚੱਲਿਆ ਹੋਇਆ ਰੂਟਾਵੇਟਰ ਆ ਜੀ, ਸ਼ਕਤੀਮਾਨ ਕੰਪਨੀ ਦਾ 7 ਫੁੱਟਾ। ਜੇ ਉਹ ਆਪਾਂ ਨਵੇਂ ਦੀ ਗੱਲ ਕਰੀਏ ਬਾਈ, ਤੁਹਾਨੂੰ ਨਵਾਂ ਰੂਟਾਵੇਟਰ ਦਿਖਾ ਦਿੰਦੇ ਆ। ਦੇਖੋ, ਬਿਲਕੁਲ ਸਾਫ਼ ਕੰਡੀਸ਼ਨ 'ਚ ਰੂਟਾਵੇਟਰ ਆ, 6-7 ਕਿੱਲੇ ਚੱਲਿਆ ਹੋਇਆ ਸ਼ਕਤੀਮਾਨ ਦਾ ਰੂਟਾਵੇਟਰ ਆ ਜੀ ਇਹ। ਤੇ ਜੇ ਆਪਾਂ ਨਵੇਂ ਦੀ ਗੱਲ ਕਰੀਏ, ਜਿਵੇਂ ਆ ਨਵਾਂ ਫੜਾ 7 ਫੁੱਟਾ, ਇਹਦੀ ਜਿਹੜੀ ਪ੍ਰਾਈਸ ਆ 1,52,000 ਦੇ ਕਰੀਬ ਆ 7 ਫੁੱਟ ਦਾ ਪ੍ਰਾਈਸ। ਉਹੀ 1,48,000 48,000 ਦਾ ਅਸੀਂ ਦੇ ਦਿੰਦੇ ਆ 7 ਫੁੱਟਾ। ਪਰ ਜਿਹੜਾ ਇਹ ਰੂਟਾਵੇਟਰ ਆ ਨਵਾਂ, ਇਹ ਤੁਹਾਨੂੰ ਬਿਲਕੁਲ ਜਾਇਜ਼ ਰੇਟ ਦੇ ਵਿੱਚ ਬਾਈ ਦੇ ਦਾਂਗੇ। 5 ਕਿੱਲੇ ਚੱਲਿਆ ਆ। ਇਹਦਾ ਜਾਇਜ਼ ਰੇਟ ਪਤਾ ਕੀ ਹੈ? ਜਿਹੜਾ ਅਸੀਂ ਦੇਣਾ ਦੇਣਾ ਉਹ ਰੇਟ ਤੁਹਾਨੂੰ ਦੱਸ ਦਿੰਦੇ ਆ। ਅਸੀਂ ਸਿਰਫ ਇਹਨੂੰ 1,27,000 ਚ ਦਵਾਂਗੇ। 48 ਦਾ ਨਵਾਂ ਲੈ ਗਏ ਤੀ, 27 ਦਾ ਦਵਾਂਗੇ। ਹੁਣ ਤੁਸੀਂ ਆਪ ਦੇਖ ਲਓ 48 ਔਰ 27 ਚ ਕਿੰਨਾ ਫਰਕ ਆ ਜੀ।
ਤੇ 16-17 ਹਜ਼ਾਰ ਦਾ, 18,000 ਦਾ ਬਾਈ ਨੂੰ ਘਾਟਾ ਪਾ ਕੇ ਬਾਈ ਰੂਟਾਵੇਟਰ ਦੇ ਰਹੇ ਆ। ਸਿਰਫ 5-6 ਕਿੱਲੇ ਚੱਲਿਆ ਆ, ਕਿਉਂਕਿ ਟਾਇਰ 16 ਦੇ ਹੋਣ ਕਰਕੇ, ਵੱਡੇ ਟਰੈਕਟਰ ਕਰਕੇ ਸਹੀ ਨਹੀਂ ਚੱਲਿਆ ਹੈਗਾ, ਥੋੜ੍ਹੀ ਜਿਹੀ ਫਾਂਟ ਛੱਡ ਜਾਂਦਾ ਸੀਗਾ। ਕਰ ਲਓ ਬਾਈ, ਕਿਸੇ ਨੇ ਵੀ ਨਵਾਂ ਰੂਟਾਵੇਟਰ ਲੈਣਾ ਹੋਇਆ ਸ਼ਕਤੀਮਾਨ ਦਾ, ਉਹ ਸੰਪਰਕ ਕਰ ਲਓ। ਬਿਲਕੁਲ ਨਵਾਂ ਹੀ ਆ, ਦੇਖ ਲਓ ਜੀ, 1,27,000 ਦਾ, ਸਿਰਫ 5-6 ਕਿੱਲੇ ਚੱਲਿਆ ਹੈ। ਕਰ ਲਿਓ ਸੰਪਰਕ ਬਾਈ, ਕਿਸੇ ਨੂੰ ਵੀ ਇਹ ਚਾਹੀਦਾ ਹੋਇਆ ਜੀ। ਤੇ ਬਾਈ ਇੱਧਰ ਬੈਕ ਸਾਈਡ ਤੇ ਦੁਕਾਨ ਦੇ ਤੇ ਇੰਪਲੀਮੈਂਟ ਖੜੇ ਨੇ ਇੱਥੇ ਕਈ ਪੁਰਾਣੇ। ਤੇ ਇੱਕ ਤੁਹਾਨੂੰ ਦਿਖਾਉਂਦੇ ਆ ਬਾਈ, ਆ ਰੂਟਾਵੇਟਰ ਆਪਣੇ ਕੋਲ ਆਇਆ ਤੇ ਸਾਫ ਆ ਜੀ ਰੂਟਾਵੇਟਰ ਪੂਰਾ ਵਧੀਆ, ਤੇ ਊਂ ਵੀ ਰੈਲਾ ਜੀ ਚੱਲਦਾ ਵੀ ਵਧੀਆ ਰੈਲਾ। ਡਰਿੱਲ ਵੀ ਜਾਣੀ ਕਿ ਸਾਫ ਆ ਬਾਈ ਪੂਰੀ, ਜਿਹੜੀ ਬਾਹਰ ਗਰਾਰੀ ਵਾਲੀ ਉਹ ਡਰਿੱਲ ਆ। ਇਹ ਕਈ ਬੰਦੇ ਮੰਗਦੇ ਹੁੰਦੇ ਆ ਵੀ ਜਿਹੜਾ ਡਾਇਆ ਚਾਹੇ ਰੋੜੀ ਵਾਲਾ ਹੋਵੇ, ਜਿਹੜੀ ਇਹ ਗਰਾਰੀ ਵਾਲੀ ਡਰਿੱਲ ਆ ਉਹ ਰੋੜੀ ਨਾਲ ਭੋਰ ਕੇ ਕੱਢ ਦਿੰਦੀ ਆ ਗਰਾਰੀ ਨਾਲ। ਤੇ ਉਹ ਰੂਟਾਵੇਟਰ ਆ ਜੀ, ਰੂਟਾਵੇਟਰ ਹੈਗਾ ਬਾਈ ਜੀ 7 ਫੁੱਟ ਆ। ਤੇ ਰੂਟਾਵੇਟਰ ਤੁਸੀਂ ਦੇਖੋ ਦੋਏ ਪਾਸੇ ਡਿਸਕਾਂ ਨੇ, ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਿੰਨੇ ਆ ਬਾਈ। ਜਮਾਂ ਹੀ ਬਾਈ ਨਵੀਂ ਕੰਡੀਸ਼ਨ ਚ, ਬਿਲਕੁਲ ਸਾਫ਼ ਕੰਡੀਸ਼ਨ ਆ ਬਾਈ, ਵਿਦ ਡਰਿੱਲ ਮਿਲ ਜੂਗਾ। ਦੇਖੋ ਹਜੇ ਧੋਣੇ ਵਾਲਾ, ਫਿਰ ਵੀ ਦੇਖੋ ਪੂਰੀ ਸਾਫ਼ ਕੰਡੀਸ਼ਨ ਚ ਆ ਜੀ ਭਾਰਤ ਵਾਲਿਆਂ ਦਾ, ਕਿਤੋਂ ਵੀ ਕੋਈ ਵੀ ਖਰੋਚ ਨਹੀਂ ਆਈ ਹੋਈ ਜੀ, ਰੰਗ ਬਿਲਕੁਲ ਸਾਫ਼। ਤੇ ਕੰਪਨੀ ਹੈਗੀ ਹੈ ਜੀ ਭਾਰਤ ਵਾਲਿਆਂ ਦਾ ਬਾਈ ਜੀ 7 ਫੁੱਟਾ। ਤੇ ਜੇ ਬਾਈ ਆਪਾਂ ਬਲੇਡਾਂ ਦੀ ਗੱਲ ਕਰੀਏ, ਬਲੇਡ ਵੀ ਪੂਰੇ ਵਧੀਆ ਖੜੇ ਨੇ ਜੀ, ਨਾਲ ਦੇ ਹੀ ਬਲੇਡ ਨੇ ਜੀ ਇਹ ਹਜੇ, ਜਾਣੀ ਕਿ ਉਹ ਲੱਠ ਤੇ ਵੀ ਰੰਗ ਪੂਰਾ ਹੋਇਆ ਹੋਇਆ ਨੀਲਾ, ਦੇਖੋ ਨਾਲ ਦੇ ਬਲੇਡ ਨੇ ਜੀ। ਨਾਲ ਦੇ ਬਲੇਡ ਵੀ ਬਾਈ ਜੀ 60 ਤੋਂ 65% ਖੜੇ ਨੇ। ਦੇਖੋ ਕਰ ਲਓ ਸੰਪਰਕ ਬਾਈ, ਕਿਸੇ ਨੂੰ ਵੀ ਇਹ ਰੂਟਾਵੇਟਰ ਚਾਹੀਦਾ ਹੋਇਆ ਭਾਰਤ ਕੰਪਨੀ ਦਾ 7 ਫੁੱਟਾ, ਦੱਸ ਦਿਓ ਬਾਈ ਕਿਸੇ ਨੂੰ ਵੀ ਚਾਹੀਦਾ ਆ, ਕਿਉਂਕਿ ਬਾਈ ਉਹਨਾਂ ਨੇ ਬਹੁਤ ਘੱਟ ਚਲਾਇਆ ਹੈ, ਖੇਤੀ ਵੀ ਘੱਟ ਸੀ, ਇਸ ਕਰਕੇ ਬਾਈ ਉਹਨਾਂ ਨੇ ਘੱਟ ਚਲਾਇਆ। ਦੱਸ ਦਿਓ ਜੀ, ਵਿਦ ਡਰਿੱਲ ਮਿਲੂਗਾ ਜੀ ਰੂਟਾਵੇਟਰ। ਤੇ ਜੇ ਇਹਦੀ ਡਿਮਾਂਡ ਦੀ ਗੱਲ ਕਰੀਏ ਬਾਈ ਜੀ, 70,000 ਰੁਪਈਆ ਬਾਈ ਇਹਦੀ ਡਿਮਾਂਡ ਆ। ਡਿਮਾਂਡ ਵੀ ਬਾਈ ਆਪਾਂ ਜਾਇਜ਼ ਕਰੀ ਆ, 70,000 ਰੁਪਈਆ ਦੀ ਡਿਮਾਂਡ ਆ। ਬਾਕੀ ਉਹਦੇ ਵਿੱਚੋਂ ਵੀ ਮਾੜਾ ਮੋਟਾ ਜਾਇਜ਼ ਕਰ ਲਾਂਗੇ, ਜ਼ਿਆਦਾ ਨਹੀਂ ਹੋਣਾ, ਬਸ ਮਾੜਾ ਮੋਟਾ ਹੋਊਗਾ, ਕਿਉਂਕਿ ਆਪਾਂ ਬਹੁਤ ਜਾਇਜ਼ ਹੀ ਮੰਗਿਆ। ਨਹੀਂ ਤੁਹਾਨੂੰ ਪਤਾ ਹੀ ਆ, ਇਕੱਲੇ ਰੂਟਾਵੇਟਰ ਪੁਰਾਣੇ 70-70 ਹਜ਼ਾਰ ਨੂੰ ਮਿਲਦੇ ਨੇ ਜੀ, ਇਹੋ ਜਿਹੇ ਬਿਲਕੁਲ ਵਧੀਆ ਹਾਲਤ 'ਚ। ਕਰ ਲਿਓ ਸੰਪਰਕ ਬਾਈ, ਕਿਸੇ ਨੂੰ ਵੀ ਇਹ 7 ਫੁੱਟਾ ਰੂਟਾਵੇਟਰ ਵਿਦ ਡਰਿੱਲ ਭਾਰਤ ਵਾਲਿਆਂ ਦਾ ਚਾਹੀਦਾ ਹੋਇਆ ਜੀ। ਤੇ ਨੰਬਰ ਹੈਗਾ ਆਪਣਾ 787385300।